ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ ਤੇ ਸਵਾਗਤ ਹੈ ਜੀ ਸਾਰਿਆਂ ਦਾ ਸਾਡੇ YouTube channel ਤੇ Facebook page ਤੇ। ਜਿਹੜੇ ਭਰਾ ਪਹਿਲੀ ਵਾਰ ਵੀਡੀਓ ਜੁੜੇ ਚੈਨਲ ਦੇ ਨਾਲ, ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਹੁਣ ਵੱਧਦੇ ਹਾਂ ਜੀ ਆਪਾਂ ਅੱਗੇ ਵੀਡੀਓ ਵੱਲ। ਮਿੱਤਰੋ, ਪਹਿਲੇ ਸੂਏ ਸੂਈ ਆ ਝੋਟੀ, ਮੁਰਾ ਨਸਲ ਦੀ ਆ, ਬਹੁਤ ਕੱਦ ਕਾਠ ਦੀ ਪੂਰੀ ਉੱਚੀ ਲੰਮੀ ਆ ਤੇ ਪਹਿਲੇ ਸੂਏ ਸੂਈ ਨੇ 11 ਲੀਟਰ ਦੁੱਧ ਦਿੱਤਾ ਤੇ ਦੂਜੇ ਸੂਏ ਸੂਣ ਦੇ 5 ਦਿਨ ਬਾਕੀ ਆ, 5 ਦਿਨ ਲੈ ਜੂ ਬਾਈ ਕਹਿੰਦੇ, ਦੂਜੇ ਸੂਏ ਸੂਣਾ ਹੁਣ। ਮੂੰਹ ਮੁਹਾਂਦਰੇ ਤੁਸੀਂ ਦੇਖ ਸਕਦੇ ਹੋ, ਸਿੰਗਾਂ ਸੁੰਗਾਂ ਦੀ ਪੂਰੀ ਸੋਹਣੀ ਆ ਤੇ ਬਣਤਰ ਪੂਰੀ ਸੋਹਣੀ ਆ, ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ। ਤੇ ਮੁੱਲ ਬਾਈ 1.25 ਲੱਖ ਰੁਪਈਆ ਕਰਦੇ ਆ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਥਣ ਬਹੁਤ ਸੋਹਣਾ ਲੱਗਿਆ ਮਿੱਤਰੋ, ਵੀਡੀਓ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਐ ਪਈ ਆ ਮਜ਼ਬੂਤ ਪੂਰੀ, ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਤੇ ਬਹੁਤ ਸੋਹਣੀ ਆ। ਤੇ ਆਪਾਂ ਮੂੰਹ ਵੀ ਦਿਖਾਉਣੇ ਤੁਹਾਨੂੰ, ਸਿੰਗਾਂ ਸੁੰਗਾਂ ਦੀ ਪੂਰੀ ਕੁੰਡੀ ਆ। ਆਹ ਦੇਖੋ ਜੀ। ਤੇ ਬਾਈ ਵੀ ਵੈਸੇ ਗਾਈਆਂ ਗੁਈਆਂ ਬਾਈ ਬੜਾ ਸ਼ੌਕੀਨ ਆ ਪੂਰਾ। ਤੇ ਅੱਗੇ ਬਾਈ ਕੋਲੇ ਪੰਜ ਗਾਈਆਂ ਵੀ ਵਿਕਾਊ ਆ। ਤਕਰੀਬਨ ਦੋਸਤੋ ਕਿਸੇ ਨੇ ਪਹਿਲੇ ਸੂਏ ਸੂਣਾ ਤੇ ਕਿਸੇ ਨੇ ਦੂਜੇ ਸੂਏ। ਤੇ ਬਾਈ ਕਹਿੰਦਾ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਆ, ਪੁੱਛ ਕੇ ਡਿਟੇਲ ਲੈ ਸਕਦੇ ਹੋ ਗਾਂ ਬਾਰੇ ਵੀ ਕਿਹੜੀ ਗਾਂ ਦਾ ਕੀ ਰੇਟ ਆ। ਤੇ ਤਕਰੀਬਨ ਸਾਰੀਆਂ ਨੇ 10-12 ਦਿਨਾਂ ਦੀ ਵਿੱਥੀ ਤੇ ਸੂਣਾ, ਕੋਈ 10 ਦਿਨ ਲਊਗੀ, ਕੋਈ 12 ਦਿਨ ਲਊਗੀ। ਤੇ ਬਾਈ ਕਹਿੰਦਾ ਵੀ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਤੁਸੀਂ ਰੇਟ ਬਾਰੇ ਜਾਣਕਾਰੀ ਲੈ ਸਕਦੇ ਹੋ। ਤੇ ਬਾਈ ਕਹਿੰਦਾ ਜਿਹੜੀ ਗੱਲ ਹੋਊਗੀ ਆਪਾਂ ਦੱਸ ਕੇ ਦੇਵਾਂਗੇ, ਕੋਈ ਕਮੀ ਪੇਸ਼ੀ ਵੀ ਹੋਈ, ਕੋਈ ਉਹ ਹੋਇਆ, ਸਾਰੀ ਦੱਸ ਕੇ ਦੇਵਾਂਗੇ, ਗਰੰਟੀ ਦੇਵਾਂਗੇ। ਤੇ ਬਾਕੀ ਬਾਈ ਨਾਲ ਕਰਿਓ ਸੰਪਰਕ ਜੀ। ਪੰਜ ਵਹਿੜਾਂ ਵਿਕਾਊ ਆ ਇਹ ਗਾਈਆਂ। ਤੇ ਕਿਸੇ ਨੇ ਦੋਸਤੋ ਪਹਿਲੇ ਸੂਏ ਸੂਣਾ, ਕਿਸੇ ਨੇ ਦੂਜੇ ਸੂਏ। ਤੇ ਹਵਾਨਾ ਹਵੂਨਾ ਬਹੁਤ ਸੋਹਣਾ ਲੱਗਿਆ ਤੇ ਬਾਕੀ ਮਜ਼ਬੂਤ ਆ ਪੂਰੀਆਂ। ਤੇ ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਤਾਂ ਜੋ ਤੁਹਾਡੇ ਵਾਸਤੇ ਭਰਾਵੋ ਹੋਰ ਵੱਧ ਤੋਂ ਵੱਧ ਵੀਡੀਓ ਲੈ ਕੇ ਪਹੁੰਚੀਏ ਪਸ਼ੂਆਂ ਦੀ ਜਾਣਕਾਰੀ ਬਾਰੇ। ਤੇ ਵੀਡੀਓ ਨੂੰ ਦੋਸਤੋ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰਿਓ ਭਰਾ ਬਣ ਕੇ, ਇਹਦੇ ਨਾਲ ਸਾਡਾ ਹੌਸਲਾ ਵਧਿਆ ਰਹਿੰਦਾ। ਤੇ ਪੰਜੇ ਗਾਈਆਂ ਜੀ ਇਹ, ਪੰਜ ਤੋਂ ਛੇ ਗਾਈਆਂ ਬਾਈ ਕੋਲੇ ਹੈਗੀਆਂ ਇਸ ਟਾਈਮ ਮੌਜੂਦ ਆ। ਬਾਈ ਕਹਿੰਦਾ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ ਦਾ। ਤੇ ਗਾਈਆਂ ਬਾਰੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। HF ਆ ਤੇ ਜਰਸੀ ਕ੍ਰੋਸ ਦੇ ਵਿੱਚ ਆਉਂਦੀਆਂ।